ਸੁਖਜਿੰਦਰ ਸਿੰਘ ਰੰਧਾਵਾ, ਜੋ ਕਿ ਕਾਂਗਰਸ ਦੇ ਵਿੱਚ ਵੱਡੇ ਆਪਾਂ ਕਹਿ ਲਈਏ ਕਿ ਇੱਕ ਚਿਹਰੇ ਹੈਗੇ ਨੇ, ਉਹਨਾਂ ਦੇ ਵੱਲੋਂ ਇਲੈਕਸ਼ਨ ਕਮਿਸ਼ਨ ਨੂੰ ਅਕਾਲੀ ਦਲ ਦੀ ਚੋਣ ਬਾਰੇ ਕਿ ਉਹ ਜਿਹੜੀ ਹੈਗੀ ਹੈ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਿਹੜਾ ਇਕੱਠ ਹੋ ਰਿਹਾ ਉਹਦੇ ਬਾਰੇ ਬਕਾਇਦਾ ਇਸ ਤਰੀਕੇ ਦੇ ਨਾਲ ਇੱਕ ਲੰਬੀ ਚੌੜੀ ਚਿੱਠੀ ਜਿਹੜੀ ਲਿਖੀ ਜਾਂਦੀ ਹੈ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਆਪਾਂ ਇਹਦਾ ਵਿਸ਼ਲੇਸ਼ਣ ਕਰਾਂਗੇ?
ਤੇ ਚਿੱਠੀ ਦਾ ਜਿਹੜੀ ਇਬਾਰਤ ਪੜ੍ਹ ਕੇ ਪਤਾ ਲੱਗ ਰਿਹਾ ਵੀ ਉਹ ਸੁਖਜਿੰਦਰ ਸਿੰਘ ਰੰਧਾਵਾ ਦੀ ਆਪਣੀ ਲਿਖੀ ਨਹੀਂ ਹੋਣੀ, ਹਨਾ, ਵੀ ਉਹਨਾਂ ਦੀ ਉਹਨਾਂ ਦਾ ਇਸ ਇਸ ਲੈਵਲ ਦਾ ਇੰਟੈਲੈਕਚੁਅਲ ਪੱਧਰ ਨਹੀਂ ਹੈਗਾ।
ਰੰਧਾਵਾ ਦੇ ਨੇ, ਬਿਲਕੁਲ, ਇਹ ਕਾਫੀ ਲੋਕ ਇਹ ਕਹਿ ਰਹੇ ਹੈਗੇ ਨੇ ਜੀ। ਹੂੰ ਹੂੰ
ਸੋ ਕਿਸੇ ਨੇ ਲਿਖ ਕੇ ਦਿੱਤੀ ਆ। ਸੋ ਕੋਈ ਪੰਜਾਬ ਦੀ ਰਾਜਨੀਤੀ ਨਾਲ ਵੱਡੀ ਖੇਡ ਖੇਡ ਰਿਹਾ ਪੰਜਾਬ ਦਾ ਦੁਸ਼ਮਣ। ਐਸ ਸੂਨ ਐਸ ਸੁਖਜਿੰਦਰ ਸਿੰਘ ਰੰਧਾਵਾ ਦੀ ਚਿੱਠੀ ਆਉਂਦੀ ਹੈਗੀ ਆ ਤਾਂ ਦਲਜੀਤ ਸਿੰਘ ਚੀਮਾ ਪ੍ਰੈਸ ਕਾਨਫਰੰਸ ਕਰਦੇ ਆ।
ਹੂੰ ਜੀ ਜੀ
ਦਲਜੀਤ ਸਿੰਘ ਚੀਮਾ ਕਹਿੰਦੇ, ਦੇਖਿਆ, ਅਸੀਂ ਕਿਹਾ ਸੀ ਵੀ ਜੇ ਅਸੀਂ ਅਕਾਲ ਤਖਤ ਤੋਂ ਭਰਤੀ ਕਰੀ ਤਾਂ ਸਾਡੀ ਮਾਨਤਾ ਰੱਦ ਹੋ ਜਾਏਗੀ। ਤੁਸੀਂ ਦੇਖੋ ਵੀ ਉਹਨੂੰ ਟਵਿਸਟ ਕਿੱਦਾਂ ਕਰਦੇ ਆ, ਹਨਾ।
ਮਤਲਬ ਕਿੱਦਾਂ? ਜੀ ਜੀ
ਕੋਲ ਦਲਜੀਤ ਸਿੰਘ ਚੀਮਾ, ਆਪਾਂ ਕਿਹਾ ਨਾ ਵੀ ਸੁਖਬੀਰ ਸਿੰਘ ਬਾਦਲ ਨਾਲ ਜਿੰਨੇ ਬੰਦੇ ਜੁੜੇ ਹੋਏ ਨੇ ਉਹ ਪੰਥਕ ਬੈਕਗ੍ਰਾਉਂਡ ਚੋਂ ਨਹੀਂ ਆਏ, ਉਹ ਸਾਰੇ ਪੈਸੇ ਬਣਾਉਣ ਵਾਲੀ ਬੈਕਗ੍ਰਾਉਂਡ ਚੋਂ ਆਏ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਰਾਜਨੀਤੀ ਨੂੰ ਵਰਤ ਕੇ ਅਸੀਂ ਪੈਸੇ ਬਣਾ ਲਈਏ।
ਹੂੰ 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 ਹੂੰ
ਇੱਥੇ ਤਾਂ ਬਹੁਤ ਝੜਪਾਂ ਹੋਈਆਂ, ਸੀਆਰਪੀ ਨੂੰ ਖਿੱਚ ਖਿੱਚ ਕੇ ਬਾਹਰ ਕੱਢਿਆ ਗਿਆ। ਇਹ ਪੰਥ ਦਾ ਇਤਿਹਾਸ ਹੈ ਉੱਨੀ ਸੌ ਇਕਿਆਸੀ, ਬਿਆਸੀ ਤੇ ਤਿਰਾਸੀ ਚ, ਹਨਾ।
ਹੂੰ ਹੂੰ ਜੀ ਜੀ
ਸੀਆਰਪੀ ਅੰਦਰ ਵੜਨ ਦੀ ਕੋਸ਼ਿਸ਼ ਕਰਦੀ ਸੀ ਔਰ ਖਾਲਸਾ ਪੰਥ ਬਾਹਰ ਖੜ ਜਾਂਦਾ ਸੀ।
ਹੂੰ
ਔਰ ਇਹਦੇ ਤੇ ਵੱਡੀ ਡਿਬੇਟ ਹੋਈ। ਸਰਕਾਰ ਇਹ ਕਹਿੰਦੀ ਸੀ ਵੀ ਜਿਹੜੀ ਆਹ ਸਰਾਵਾਂ ਨੇ ਇਹ ਕੰਪਲੈਕਸ ਦਾ ਹਿੱਸਾ ਨਹੀਂ ਨੇ, ਪਰ ਬਿਲਕੁਲ ਬਿਲਕੁਲ ਖਾਲਸਾ ਪੰਥ ਕਹਿੰਦਾ ਸੀ ਇਹ ਕੰਪਲੈਕਸ ਦਾ ਹਿੱਸਾ ਹੈ, ਕਿਉਂਕਿ ਸਰਾਵਾਂ ਬਾਅਦ ਚੋਂ ਬਣੀਆਂ ਹੈ, ਇਹ ਸਾਰਾ ਦਰਬਾਰ ਸਾਹਿਬ ਦਾ ਘੇਰਾ ਹੈ।
ਹੂੰ ਹੂੰ ਤੇ ਇਹੀ ਗੱਲ ਤਾਂ ਫਿਰ ਅੱਜ ਦਲਜੀਤ ਸਿੰਘ ਚੀਮਾ ਕਹਿ ਰਹੇ ਆ। ਹੂੰ ਹੂੰ ਗੱਲਬਾਤ ਆਪਾਂ ਕਰ ਲੈਂਦੇ ਕਿ ਪਿਛਲੇ ਦਿਨੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਜੋ ਕਿ ਕਾਂਗਰਸ ਦੇ ਵਿੱਚ ਵੱਡੇ ਆਪਾਂ ਕਹਿ ਲਈਏ ਕਿ ਇੱਕ ਚਿਹਰੇ ਹੈਗੇ ਨੇ, ਉਹਨਾਂ ਦੇ ਵੱਲੋਂ ਇਲੈਕਸ਼ਨ ਕਮਿਸ਼ਨ ਨੂੰ ਅਕਾਲੀ ਦਲ ਦੀ ਚੋਣ ਬਾਰੇ ਕਿ ਉਹ ਜਿਹੜੀ ਹੈਗੀ ਹੈ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਿਹੜਾ ਇਕੱਠ ਹੋ ਰਿਹਾ ਉਹਦੇ ਬਾਰੇ ਬਕਾਇਦਾ ਇਸ ਤਰੀਕੇ ਦੇ ਨਾਲ ਇੱਕ ਲੰਬੀ ਚੌੜੀ ਚਿੱਠੀ ਜਿਹੜੀ ਲਿਖੀ ਜਾਂਦੀ ਹੈ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਆਪਾਂ ਇਹਦਾ ਵਿਸ਼ਲੇਸ਼ਣ ਕਰਾਂਗੇ? ਇਹਨੂੰ ਆਪਾਂ ਨੂੰ ਦੋ ਤਿੰਨ ਤਰੀਕੇ ਦੇ ਨਾਲ ਇਹਨੂੰ ਦੇਖਣਾ ਪਵੇਗਾ। ਇੱਕ ਤੇ ਜਿਹੜੀ ਜਦੋਂ ਇਹ ਹੁੰਦੀ ਹੈ ਨਾਲ ਦੀ ਨਾਲ ਹੀ ਸਰਦਾਰ ਦਲਜੀਤ ਸਿੰਘ ਚੀਮਾ ਹੁਣੀ ਜਿਹੜੇ ਨੇ ਉਹ ਆ ਕੇ ਪ੍ਰੈਸ ਕਾਨਫਰੰਸ ਕਰਦੇ ਨੇ, ਉਹਦੇ 'ਚ ਫਿਰ ਉਹ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਕਹਿੰਦੇ ਨੇ ਉਹ ਤੇ ਆਪਾਂ ਅੱਗੇ ਆਉਣਾ ਹੈਗਾ, ਪਰ ਇਹਨੂੰ ਕਿਵੇਂ ਦੇਖਦੇ ਹੋ ਕਿ ਕੀ ਕਾਂਗਰਸ ਦੇ ਇੱਕ ਪਰਸਨ ਇਹ ਕਿਉਂ ਕਾਰਨ ਕਿਉਂ ਇਦਾਂ ਦਾ ਕਦਮ ਚੁੱਕਣਾ ਕਿਉਂ ਪਿਆ?
ਦੇਖੋ, ਸੁਖਜਿੰਦਰ ਸਿੰਘ ਰੰਧਾਵਾ ਨੇ ਚਾਰ ਪੰਜ ਸਫ਼ਿਆਂ ਦੀ ਇੱਕ ਚਿੱਠੀ ਭਾਰਤ ਦੇ ਇਲੈਕਸ਼ਨ ਕਮਿਸ਼ਨ ਨੂੰ ਲਿਖੀ ਆ, ਜਿਹਦੇ ਵਿੱਚ ਇਹ ਕਿਹਾ ਵੀ ਅਕਾਲੀ ਦਲ ਨੂੰ ਆਪਣਾ ਜਿਹੜਾ ਇਜਲਾਸ ਹੈ ਉਹ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹ ਇੱਕ ਧਾਰਮਿਕ ਸੰਸਥਾ ਦਾ ਉੱਥੇ ਉਹ ਕੰਪਲੈਕਸ ਹੈਗਾ।
ਹੂੰ ਹੂੰ ਜੀ ਹੂੰ
ਸੋ ਅਕਾਲੀ ਦਲ ਧਰਮ ਦੀਆਂ ਜਾਂ ਗੁਰਦੁਆਰਿਆਂ ਨੂੰ ਆਪਣੇ ਹਿੱਤਾਂ ਲਈ ਵਰਤ ਰਿਹਾ ਹੈਗਾ। ਸੋ ਤੇ ਚਿੱਠੀ ਦਾ ਜਿਹੜੀ ਇਬਾਰਤ ਪੜ੍ਹ ਕੇ ਪਤਾ ਲੱਗ ਰਿਹਾ ਵੀ ਉਹ ਸੁਖਜਿੰਦਰ ਸਿੰਘ ਰੰਧਾਵਾ ਦੀ ਆਪਣੀ ਲਿਖੀ ਨਹੀਂ ਹੋਣੀ, ਹਨਾ, ਵੀ ਉਹਨਾਂ ਦੀ ਉਹਨਾਂ ਦਾ ਇਸ ਇਸ ਲੈਵਲ ਦਾ ਇੰਟੈਲੈਕਚੁਅਲ ਪੱਧਰ ਨਹੀਂ ਹੈਗਾ।
ਹੂੰ ਹੂੰ ਰੰਧਾਵਾ ਦੇ ਨੇ, ਬਿਲਕੁਲ, ਇਹ ਕਾਫੀ ਲੋਕ ਇਹ ਕਹਿ ਰਹੇ ਹੈਗੇ ਨੇ ਜੀ। ਹੂੰ ਹੂੰ
ਸੋ ਕਿਸੇ ਨੇ ਲਿਖ ਕੇ ਦਿੱਤੀ ਆ। ਸੋ ਕੋਈ ਪੰਜਾਬ ਦੀ ਰਾਜਨੀਤੀ ਨਾਲ ਵੱਡੀ ਖੇਡ ਖੇਡ ਰਿਹਾ ਪੰਜਾਬ ਦਾ ਦੁਸ਼ਮਣ, ਹਨਾ।
ਹੂੰ ਹੂੰ ਹੂੰ
ਸੋ ਇਸ ਚਿੱਠੀ ਤੋਂ ਪਤਾ ਲੱਗ ਗਿਆ, ਜਿਹਦਾ ਆਪਾਂ ਅੱਗੇ ਵਿਸਥਾਰ ਦੇਵਾਂਗੇ ਆਪੇ।
ਜੀ ਜੀ
ਸੋ ਪੰਜਾਬ ਦਾ ਕੋਈ ਦੁਸ਼ਮਣ ਪੰਜਾਬ ਦੀ ਰਾਜਨੀਤੀ ਵਿੱਚ ਸਮੁੱਚੇ ਪੰਜਾਬ ਦੀ ਰਾਜਨੀਤੀ, ਇਕੱਲੀ ਸਿੱਖ ਰਾਜਨੀਤੀ ਨਹੀਂ, ਉਹਦੇ ਵਿੱਚ ਕਾਂਗਰਸ ਵੀ ਸ਼ਾਮਲ ਹੈਗੀ, ਉਹਦੇ ਉਹਦੇ ਨਾਲ ਇੱਕ ਦੁਸ਼ਮਣੀ ਕਮਾ ਰਿਹਾ, ਇਹਨੂੰ ਬੇਨਕਾਬ ਕਰਨ ਦੀ ਲੋੜ ਹੈ।
ਹੂੰ ਹੂੰ ਜੀ
ਸੁਖਜਿੰਦਰ ਸਿੰਘ ਰੰਧਾਵਾ ਦਾ ਕੋਈ ਵੀ ਹੱਕ ਨਹੀਂ ਬਣਦਾ ਵੀ ਉਹ ਅਕਾਲੀ ਰਾਜਨੀਤੀ ਬਾਰੇ ਜਾਂ ਸਿੱਖ ਰਾਜਨੀਤੀ ਬਾਰੇ, ਕਿਉਂਕਿ ਇੱਕ ਪਾਰਟੀ ਦਰ ਪਾਰਟੀ ਹੈ।
ਹੂੰ ਫਿਰ ਇਹਦੇ ਨਾਲ ਫਿਰ ਇੱਕ ਇਨਡਾਇਰੈਕਟ ਸਪੋਰਟ ਨਹੀਂ ਹੋ ਗਈ ਸੁਖਬੀਰ ਸਿੰਘ ਬਾਦਲ ਹੋਣਾ ਦੀ?
ਹੈਂ, ਇਹ ਵੀ ਹੋ ਸਕਦਾ ਵੀ ਇਨਡਾਇਰੈਕਟ ਸਪੋਰਟ ਹੋ ਗਈ ਹੋਵੇ, ਪਰ ਕਿਉਂਕਿ ਇੱਕ ਵੱਖਰੀ ਪਾਰਟੀ ਹੈ।
ਹੂੰ
ਜੇ ਸਿੱਖ ਪੰਥ ਦਾ ਮਸਲਾ ਹੁੰਦਾ ਵੀ ਅਕਾਲ ਤਖਤ ਵੱਲੋਂ ਕੋਈ ਸੁਝਾਅ ਆਏ ਨੇ ਉਹਨਾਂ ਬਾਰੇ ਐਜ਼ ਏ ਸਿੱਖ ਸੁਖਜਿੰਦਰ ਸਿੰਘ ਰੰਧਾਵਾ ਬੋਲਦੇ ਚੰਗੇ ਲੱਗਦੇ ਆ, ਇੱਕ ਦੂਜੀ ਪਾਰਟੀ ਕਿਵੇਂ ਕੰਮ ਕਰੇ?
ਹੂੰ ਹੂੰ ਜੀ ਜੀ
ਹੁਣ ਸੁਖਬੀਰ ਸਿੰਘ ਬਾਦਲ ਕਾਂਗਰਸ ਨੂੰ ਸੁਨਾਹ ਦੇਵੇ ਵੀ ਤੁਸੀਂ ਇਸ ਮੈਂਬਰ ਨੂੰ ਇੱਥੋਂ ਐਮਐਲਏ ਬਣਾ ਦਿਓ, ਇਹਨੂੰ ਐਮਪੀ ਬਣਾ ਦਿਓ, ਸੋ ਇਹ ਅਬਜ਼ਰਡ ਆ।
ਹੂੰ ਹੂੰ
ਸੁਖਬੀਰ ਸਿੰਘ ਬਾਦਲ ਕੋਲ ਕੋਈ ਹੱਕ ਨਹੀਂ ਜਾਂ ਪੰਜ ਮੈਂਬਰੀ ਕਮੇਟੀ ਕੋਲ ਕੋਈ ਹੱਕ ਨਹੀਂ ਵੀ ਉਹ ਕਾਂਗਰਸ ਜਾਂ ਭਾਜਪਾ ਨੂੰ ਕਹੇ ਵੀ ਆਹ ਕੰਮ ਕਰੋ।
ਜੀ ਹੂੰ ਹੂੰ
ਸੋ ਸੁਖਜਿੰਦਰ ਸਿੰਘ ਰੰਧਾਵਾ ਦੀ ਜਿਹੜਾ ਦਖਲ ਆ ਬਿਲਕੁਲ ਜਿਹੜਾ ਗਲਤ ਹੈਗਾ। ਹੁਣ ਦੂਜੇ ਪਾਸੇ ਤੁਸੀਂ ਦੇਖੋ, ਇਹ ਗੱਲ ਉਠਾਈ ਹੈਗੀ ਆ ਅਸਲ ਵਿੱਚ ਬੀਬੀ ਕਿਰਨਜੀਤ ਕੌਰ ਨੇ।
ਬਿਲਕੁਲ ਉਹਨਾਂ ਨੇ ਮਸਲਾ ਚੱਕਿਆ।
ਸੋ ਬੀਬੀ ਕਿਰਨਜੀਤ ਕੌਰ ਦਾ ਹੱਕ ਬਣਦਾ ਇਹ, ਸਿੱਖ ਸੰਸਥਾਵਾਂ ਦਾ ਹੱਕ ਬਣਦਾ ਇਹ।
ਜੀ ਜੀ ਹੂੰ ਹੂੰ
ਸਿੱਖ ਸੰਸਥਾਵਾਂ ਦਾ ਹੱਕ ਕਿਵੇਂ ਬਣਦਾ ਵੀ ਦੋ ਦਸੰਬਰ ਦੇ ਹੁਕਮਨਾਮਿਆਂ ਤੋਂ ਬਾਅਦ ਅਕਾਲੀ ਦਲ ਕਹਿ ਰਿਹਾ ਵੀ ਜੇ ਅਸੀਂ ਧਾਰਮਿਕ ਤੌਰ ਤੇ ਕਿਸੇ ਵੀ ਸੰਸਥਾ ਦਾ ਹੁਕਮ ਮੰਨਿਆ ਜਾਂ ਉਹਦੇ ਕੰਪਲੈਕਸ ਨੂੰ ਯੂਜ਼ ਕਰਿਆ ਤਾਂ ਸਾਡੀ ਮਾਨਤਾ ਰੱਦ ਹੋ ਜਾਏਗੀ।
ਹੂੰ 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 ਤੇ ਹੁਣ ਫਿਰ ਅੱਜ ਤੇ ਫਿਰ ਪ੍ਰਧਾਨ ਵੀ ਉੱਥੋਂ ਹੀ ਬਣੇ ਆ, ਫਿਰ ਹੋ ਗਈ ਮਾਨਤਾ ਰੱਦ?
ਹਾਂ, ਇਹ ਆ ਹੁਣ ਹੁਣ ਅਕਾਲੀ ਦਲ ਦਾ ਪ੍ਰਧਾਨ ਸਿੱਖ ਸੰਸਥਾ ਦੇ ਕੰਪਲੈਕਸ ਵਿੱਚੋਂ ਆਇਆ, ਕੋਈ ਮਾਨਤਾ ਰੱਦ ਨਹੀਂ ਹੋਈ।
ਹੂੰ ਹੂੰ
ਇਟ ਮੀਨਸ ਉਹ ਅਕਾਲ ਤਖਤ ਦੇ ਜਥੇਦਾਰ ਨੂੰ ਝੂਠ ਬੋਲ ਰਹੇ ਸੀ, ਹਨਾ।
ਹੂੰ ਹੂੰ ਹੂੰ
ਸੋ ਅੱਜ ਜਦੋਂ ਤੇ ਇਹ ਕਿਹਾ ਜਾ ਰਿਹਾ ਸੀਗਾ ਵੀ ਜੇ ਅਸੀਂ ਅਕਾਲ ਤਖਤ ਦਾ ਹੁਕਮ ਮੰਨ ਕੇ ਭਰਤੀ ਨਹੀਂ ਕਰ ਸਕਦੇ ਤੇ ਪ੍ਰਧਾਨ ਨਹੀਂ ਚੁਣ ਸਕਦੇ, ਕਿਉਂਕਿ ਚੋਣ ਕਮਿਸ਼ਨ ਸਾਡੀ ਮਾਨਤਾ ਰੱਦ ਕਰ ਦੇਗਾ।
ਜੀ ਹੂੰ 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 ਜੀ ਜੀ
ਸੁਖਜਿੰਦਰ ਸਿੰਘ ਰੰਧਾਵਾ ਦਾ ਕੋਈ ਹੱਕ ਨਹੀਂ ਬਣਦਾ, ਪਰ ਪੰਥਕ ਧਿਰਾਂ ਦਾ ਬਣਦਾ।
ਹੂੰ
ਬੀਬੀ ਕਿਰਨਜੀਤ ਕੌਰ ਦਾ, ਹੋਰ ਪੰਥਕ ਧਿਰਾਂ ਹਰਜਿੰਦਰ ਸਿੰਘ ਧਾਮੀ ਨੂੰ ਮਿਲੀਆਂ ਸੀ ਵੀ ਉਹਨਾਂ ਨੂੰ ਕੰਪਲੈਕਸ ਵਰਤਣ ਤੋਂ ਰੋਕਿਆ ਜਾਵੇ, ਕਿਉਂਕਿ ਉਹ ਆਪਣੇ ਆਪ ਨੂੰ ਸਿੱਖਾਂ ਦੀ ਪਾਰਟੀ ਨਹੀਂ ਸਮਝਦੇ, ਹਨਾ।
ਹੂੰ ਹੂੰ ਬਿਲਕੁਲ ਜੀ
ਸੋ ਉਹਨਾਂ ਧਿਰਾਂ ਦਾ ਜਿਹੜਾ ਹੈਗਾ ਇਹ ਬਣਦਾ ਹੈਗਾ। ਅੱਗੋਂ ਹੁਣ Daljit Singh Cheema, as soon as Sukhjinder Singh Randhawa ਦੀ ਚਿੱਠੀ ਆਉਂਦੀ ਹੈਗੀ ਆ ਤਾਂ ਦਲਜੀਤ ਸਿੰਘ ਚੀਮਾ ਪ੍ਰੈਸ ਕਾਨਫਰੰਸ ਕਰਦੇ ਆ।
ਹੂੰ ਜੀ ਜੀ
ਦਲਜੀਤ ਸਿੰਘ ਚੀਮਾ ਕਹਿੰਦੇ ਦੇਖਿਆ, ਅਸੀਂ ਕਿਹਾ ਸੀ ਵੀ ਜੇ ਅਸੀਂ ਅਕਾਲ ਤਖਤ ਤੋਂ ਭਰਤੀ ਕਰੀ ਤਾਂ ਸਾਡੀ ਮਾਨਤਾ ਰੱਦ ਹੋ ਜਾਏਗੀ। ਤੁਸੀਂ ਦੇਖੋ ਵੀ ਉਹਨੂੰ ਟਵਿਸਟ ਕਿੱਦਾਂ ਕਰਦੇ ਆ, ਹਨਾ।
ਮਤਲਬ ਕਿੱਦਾਂ? ਜੀ ਜੀ
ਹਾਲਾਂਕਿ ਗੱਲ ਤਾਂ ਇਹ ਕਹਿਣੀ ਚਾਹੀਦੀ ਹੈਗੀ ਆ ਵੀ ਅਸੀਂ ਉਹ ਅਕਾਲ ਤਖਤ ਦੇ ਹੁਕਮਾਂ ਦੀ ਅਵਗਿਆ ਕਰੀ ਸੀ, ਇਸ ਲਈ ਅਸੀਂ ਉੱਥੇ ਨਹੀਂ ਭਰਤੀ ਕਰਾਂਗੇ।
ਹੂੰ ਜੀ ਜੀ
ਜਾਣੀ ਸੁਖਜਿੰਦਰ ਸਿੰਘ ਰੰਧਾਵਾ ਦੀ ਚਿੱਠੀ ਨੂੰ ਆਪਣੇ ਮੋਢੇ ਤੇ ਰੱਖ ਕੇ ਉਹ ਅਕਾਲ ਤਖਤ ਦੇ ਹੁਕਮਾਂ ਦੀ ਅਵਗਿਆ ਨੂੰ ਜਾਇਜ਼ ਠਹਿਰਾ ਰਹੇ ਆ ਵੀ ਅਸੀਂ ਅਕਾਲ ਤਖਤ ਦੇ ਹੁਕਮਾਂ ਦੀ ਅਵਗਿਆ ਜਾਇਜ਼ ਕਰੀ ਆ, ਸਾਡੀ ਤਾਂ ਮਾਨਤਾ ਰੱਦ ਹੋ ਜਾਣੀ ਸੀ।
ਹੂੰ ਹੂੰ ਜੀ ਜਾਂ ਫਿਰ ਉਦੋਂ ਹੀ ਕਹਿੰਦੇ ਵੀ ਅਸੀਂ ਇੱਥੇ ਨਹੀਂ ਕਰਦੇ ਹੁਣ।
ਨਹੀਂ ਹਾਂ, ਮਤਲਬ ਕਿ ਹੁਣ ਜੋ ਬੀਬੀ ਕਿਰਨਜੀਤ ਕੌਰ ਵਾਲਾ ਜਿਹੜਾ ਪੁਆਇੰਟ ਹੈਗਾ ਵੀ ਤੁਸੀਂ ਨਹੀਂ ਕਰ ਸਕਦੇ ਕਿਉਂਕਿ ਤੁਸੀਂ ਅਕਾਲ ਤਖਤ ਨੂੰ ਬੇਦਾਵਾ ਦੇ ਚੁੱਕੇ ਹੋ, ਪਿੱਠ ਦੇ ਚੁੱਕੇ ਹੋਏ ਨਾ।
ਹੂੰ ਪਿੱਠ ਦੇ ਚੁੱਕੇ ਹੋ। ਜੀ ਜੀ ਹੂੰ
ਹੁਣ ਇਸ ਮਾਮਲੇ ਵਿੱਚ ਜਿਹੜਾ ਹੈਗਾ ਦਲਜੀਤ ਸਿੰਘ ਚੀਮਾ ਦਾ ਇਹ ਬਿਲਕੁਲ ਗਲਤ ਹੈਗਾ, ਕੋਈ ਮਾਨਤਾ ਰੱਦ ਨਹੀਂ ਹੋਈ।
ਹੂੰ
ਉੱਨੀ ਸੌ ਛਿਆਨਵੇਂ ਵਿੱਚ ਭਾਰਤੀ ਸੁਪਰੀਮ ਕੋਰਟ ਵਿੱਚ ਇਲੈਕਸ਼ਨ ਕਮਿਸ਼ਨ ਕਹਿ ਚੁੱਕਿਆ ਵੀ ਅਕਾਲੀ ਦਲ, ਸ਼ਿਵ ਸੈਨਾ ਤੇ ਹੋਰ ਪਾਰਟੀਆਂ ਜਾਂ ਓਵੈਸੀ ਵਾਲੀ ਪਾਰਟੀ ਆ,
ਹੂੰ ਹੂੰ ਏ I am M ਇਹ ਤਾਂ ਹੁਣੇ ਹੀ ਪਿਛਲੇ ਮਹੀਨੇ ਹੀ ਆਇਆ ਹੈਗਾ ਆਪਾਂ ਕਹਿ ਲਈਏ।
ਹਾਂ, ਵੀ ਇਹ ਧਰਮ ਆਧਾਰਿਤ ਪਾਰਟੀਆਂ, ਸਾਨੂੰ ਜੇ ਇਹ ਥੋੜਾ ਬਹੁਤਾ ਧਰਮ ਨੂੰ ਵਰਤ ਵੀ ਲੈਂਦੇ ਆਪਣੀ ਰਾਜਨੀਤੀ ਲਈ, ਸਾਨੂੰ ਇਹਦੇ ਤੇ ਕੋਈ ਉਤਰ ਨਹੀਂ।
ਜੀ। ਹੂੰ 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 ਤੇ ਦੂਜੀ ਜਿਹੜੀ ਉਹਨਾਂ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਹੋਰ ਜਿਹੜੀ ਗੱਲ ਕੀਤੀ ਹੈਗੀ ਆ, ਖਾਸ ਕਰਕੇ ਜਿਹੜੀ ਉਹ ਸਰਾਵਾਂ ਵਾਲੀ ਜਗ੍ਹਾ ਹੈਗੀ ਆ, ਇਹ ਇਹ ਗੱਲ ਕਰਨੀ, ਇਹਦਾ ਇਤਿਹਾਸ ਕੀ ਕਹਿੰਦਾ? ਕੀ ਇੱਥੇ ਪਹਿਲਾਂ ਕੋਈ ਇਤਿਹਾਸਕ ਤੌਰ ਤੇ ਕੋਈ ਡਿਬੇਟ ਜਾਂ ਇਤਿਹਾਸਕ ਤੌਰ ਤੇ ਕੋਈ ਗੱਲਬਾਤ ਪਹਿਲਾਂ ਚੱਲੀ ਹੈਗੀ ਆ? ਤੇ ਇਹ ਗੱਲ ਕਰਨ ਨਾਲ ਫਿਰ ਕੀ ਉਹ ਸਰਕਾਰ ਦੇ ਹੱਕ ਦੇ ਵਿੱਚ ਭੁਗਤਦੇ ਨੇ?
ਬਿਲਕੁਲ ਬਿਲਕੁਲ ਦਲਜੀਤ ਸਿੰਘ ਚੀਮਾ, ਆਪਾਂ ਕਿਹਾ ਨਾ ਵੀ ਸੁਖਬੀਰ ਸਿੰਘ ਬਾਦਲ ਨਾਲ ਜਿੰਨੇ ਬੰਦੇ ਜੁੜੇ ਹੋਏ ਨੇ ਉਹ ਪੰਥਕ ਬੈਕਗ੍ਰਾਉਂਡ ਚੋਂ ਨਹੀਂ ਆਏ, ਉਹ ਸਾਰੇ ਪੈਸੇ ਬਣਾਉਣ ਵਾਲੀ ਬੈਕਗ੍ਰਾਉਂਡ ਚੋਂ ਆਏ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਰਾਜਨੀਤੀ ਨੂੰ ਵਰਤ ਕੇ ਅਸੀਂ ਪੈਸੇ ਬਣਾ ਲਈਏ।
ਹੂੰ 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 ਹੂੰ
ਹੁਣ ਦਲਜੀਤ ਸਿੰਘ ਚੀਮਾ ਨੇ ਇੰਨਾ ਵੱਡਾ ਝੂਠ ਬੋਲਿਆ ਨਾ, ਔਰ ਇੰਨਾ ਇਤਿਹਾਸਕ ਗਲਤ ਇਤਿਹਾਸਕ ਪੈਂਤੜਾ, ਜੇ ਉਹਨਾਂ ਨੂੰ ਧਰਮ ਯੁੱਧ ਮੋਰਚੇ ਦਾ ਇਤਿਹਾਸ ਪਤਾ ਹੁੰਦਾ ਤਾਂ ਉਹ ਇਹ ਗੱਲ ਨਾ ਕਰਦੇ।
ਜੀ। ਹੂੰ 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 ਹੂੰ
ਉੱਨੀ ਸੌ ਇਕਿਆਸੀ, ਬਿਆਸੀ ਤੇ ਤਿਰਾਸੀ ਵਿੱਚ, ਉੱਨੀ ਸੌ ਚੁਰਾਸੀ ਤੱਕ ਇੰਦਰਾ ਗਾਂਧੀ ਦੀਆਂ ਫੌਜਾਂ ਤੇ ਪੁਲਿਸ ਲਗਾਤਾਰ ਉਸ ਸੜਕ ਤੇ ਆ ਕੇ ਗਸ਼ਤ ਕਰਨ ਦਾ ਯਤਨ ਕਰਦੀ ਰਹੀ ਹੈ, ਉਹ ਖਾਲਸਾ ਪੰਥ ਦਾ ਵਿਰੋਧ ਕਰਦਾ ਰਿਹਾ।
ਜੀ। ਹੂੰ ਹੂੰ ਜੀ ਜੀ।
ਉਹ ਸਿੱਖਾਂ ਨੂੰ ਇਹ ਅਹਿਸਾਸ ਕਰਾਉਣਾ ਚਾਹੁੰਦੇ ਸੀ ਵੀ ਅਸੀਂ ਤੁਹਾਡੇ ਗੁਰਦੁਆਰਿਆਂ ਵਿੱਚ, ਉੱਨੀ ਸੌ ਚੁਰਾਸੀ ਤੋਂ ਪਹਿਲਾਂ ਉਹ ਲਗਾਤਾਰ ਇਹ ਯਤਨ ਕਰਦੇ ਰਹੇ।
ਮਤਲਬ ਇਸੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਲਾਗੇ ਜਾ ਕੇ।
ਹਾਂ, ਇਸ ਇਸ ਸੜਕ ਤੇ ਜਾ ਕੇ ਵੀ ਇਸ ਸੜਕ ਇੱਥੇ ਤਾਂ ਬਹੁਤ ਝੜਪਾਂ ਹੋਈਆਂ, ਸੀਆਰਪੀ ਨੂੰ ਖਿੱਚ ਖਿੱਚ ਕੇ ਬਾਹਰ ਕੱਢਿਆ ਗਿਆ।
ਜੀ ਜੀ।
ਇਹ ਪੰਥ ਦਾ ਇਤਿਹਾਸ ਹੈ ਉੱਨੀ ਸੌ ਇਕਿਆਸੀ, ਬਿਆਸੀ ਤੇ ਤਿਰਾਸੀ ਚ, ਹਨਾ।
ਹੂੰ ਹੂੰ ਜੀ ਜੀ।
ਸੀਆਰਪੀ ਅੰਦਰ ਵੜਨ ਦੀ ਕੋਸ਼ਿਸ਼ ਕਰਦੀ ਸੀ ਔਰ ਖਾਲਸਾ ਪੰਥ ਬਾਹਰ ਖੜ ਜਾਂਦਾ ਸੀ, ਔਰ ਇਹਦੇ ਤੇ ਵੱਡੀ ਡਿਬੇਟ ਹੋਈ।
ਹੂੰ
ਸਰਕਾਰ ਇਹ ਕਹਿੰਦੀ ਸੀ ਵੀ ਜਿਹੜੀ ਆਹ ਸਰਾਵਾਂ ਨੇ ਇਹ ਕੰਪਲੈਕਸ ਦਾ ਹਿੱਸਾ ਨਹੀਂ ਨੇ, ਪਰ ਬਿਲਕੁਲ ਬਿਲਕੁਲ ਖਾਲਸਾ ਪੰਥ ਕਹਿੰਦਾ ਸੀ ਇਹ ਕੰਪਲੈਕਸ ਦਾ ਹਿੱਸਾ ਹੈ, ਕਿਉਂਕਿ ਸਰਾਵਾਂ ਬਾਅਦ ਚੋਂ ਬਣੀਆਂ ਹੈ, ਇਹ ਸਾਰਾ ਦਰਬਾਰ ਸਾਹਿਬ ਦਾ ਘੇਰਾ ਹੈ, ਹਨਾ।
ਹੂੰ ਹੂੰ ਤੇ ਇਹੀ ਗੱਲ ਤਾਂ ਫਿਰ ਅੱਜ ਦਲਜੀਤ ਸਿੰਘ ਚੀਮਾ ਕਹਿ ਰਹੇ ਆ। ਹੂੰ ਹੂੰ ਜੀ ਜੀ।
ਉਹ ਇੱਕ ਸਹੂਲਤ ਲਈ ਜਦੋਂ ਸੰਗਤਾਂ ਵਧੀਆਂ ਜਾਂ ਆਉਣ ਲੱਗੀਆਂ ਤਾਂ ਉਸ ਕੰਪਲੈਕਸ ਦੇ ਵਿੱਚ ਹੀ ਸਰਾਵਾਂ ਦੀ ਉਸਾਰੀ ਕੀਤੀ ਗਈ ਹੈ।
ਹੂੰ ਹੂੰ
ਸਰਾਵਾਂ is not a different part, ਹਨਾ।
ਜੀ ਜੀ ਜੀ।
ਸੋ ਇੰਦਰਾ ਗਾਂਧੀ, ਤੁਸੀਂ ਦੇਖੋ ਉੱਨੀ ਸੌ ਇਕਿਆਸੀ, ਬਿਆਸੀ ਤੇ ਤਿਰਾਸੀ, ਈਵਨ ਚੁਰਾਸੀ ਦੇ ਹਮਲੇ ਤੋਂ ਪਹਿਲਾਂ ਤੱਕ ਸਾਰੇ ਅਖਬਾਰ ਕੱਢ ਕੇ ਦੇਖੋ, ਉਹਦੇ ਵਿੱਚ ਲਗਾਤਾਰ ਖਾਲਸਾ ਪੰਥ ਦੀਆਂ ਝੜਪਾਂ ਹੋਈਆਂ ਇੰਦਰਾ ਗਾਂਧੀ ਦੀ ਸਰਕਾਰ ਨਾਲ। ਇੰਦਰਾ ਗਾਂਧੀ ਦੀ ਸਰਕਾਰ ਕਹਿੰਦੀ ਸੀ, ਦਰਬਾਰਾ ਸਿੰਘ ਦੀ ਸਰਕਾਰ ਕਹਿੰਦੀ ਸੀ ਵੀ ਪੁਲਿਸ ਇੱਥੇ ਜਾ ਸਕਦੀ ਆ, ਕਿਸੇ ਵੀ ਬੰਦੇ ਨੂੰ ਗ੍ਰਿਫਤਾਰ ਕਰ ਸਕਦੀ ਹੈ, ਸਾਡੇ ਤੇ ਕੋਈ ਰੋਕ ਨਹੀਂ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੁੱਚਾ ਖਾਲਸਾ ਪੰਥ ਔਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਰਹੇ ਹੈਗੇ ਆ ਵੀ ਜਿਹੜੀ ਕੰਪਲੈਕਸ ਹੈਗਾ, ਜਿਹੜੀ ਸੜਕ ਹੈਗੀ ਆ, ਉਹ ਕੰਪਲੈਕਸ ਦਾ ਹਿੱਸਾ ਹੈ, ਉਹ ਸਾਡੀ ਧਰਤੀ ਤੇ ਬਣੀ ਹੋਈ ਹੈ, ਸੋ ਇਹ ਆਮ ਸੜਕ ਨਹੀਂ ਹੈ ਜਿੱਥੇ ਗਸ਼ਤ ਕੀਤੀ ਜਾ ਸਕੇ।
ਹੂੰ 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 ਜੀ।
ਸੋ ਦਲਜੀਤ ਸਿੰਘ ਚੀਮਾ ਕਿਉਂਕਿ ਅਕਾਲੀ ਇਤਿਹਾਸ ਤੋਂ ਕੋਰੇ ਆ, ਪੰਥਕ ਉਹਦੇ ਚੋਂ ਨਹੀਂ ਆਏ, ਬੈਕਗ੍ਰਾਉਂਡ ਚੋਂ ਨਹੀਂ ਆਏ।
ਹੂੰ ਹੂੰ ਹੂੰ
ਸੋ ਇਸ ਤਰ੍ਹਾਂ ਦੀ ਇਹ ਬਹੁਤ ਵੱਡੀ ਗਲਤੀ ਹੈ ਦਲਜੀਤ ਸਿੰਘ ਚੀਮਾ ਨੇ ਕਰੀ ਆ, ਕਿਉਂਕਿ ਹੁਣ ਤਾਂ ਉਹ ਜਿਸ ਤਰ੍ਹਾਂ ਨਾਲ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਬਣਾ ਲਿਆ ਹੋਇਆ, ਹੁਣ ਤਾਂ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਉਹ ਗਲਤੀ ਦੀ ਮਾਫੀ ਮੰਗਣ, ਕਿਉਂਕਿ ਉਹ ਤਾਂ ਉਸ ਘੇਰੇ ਚੋਂ ਹੀ ਬਾਹਰ ਨਿਕਲ ਗਏ ਜਿੱਥੇ ਪੰਥ ਦੀਆਂ ਪਰੰਪਰਾਵਾਂ ਤੇ ਪੰਥ ਦੀਆਂ ਰਹੁ ਰੀਤਾਂ ਦਾ ਕੋਈ ਸਤਿਕਾਰ ਕਰਨਾ ਬਣਦਾ।
ਹੂੰ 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 ਜੀ ਜੀ।
ਤਾਂ ਹੁਣ ਤਾਂ ਅਸੀਂ ਉਹਨਾਂ ਤੇ ਜਸਟ ਤਰਸ ਕਰ ਸਕਦੇ ਹਾਂ, ਹੋਰ ਕੁਝ ਨਹੀਂ।